Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ, ਕਾਟਨ ਦੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਕਾਟਨ ਦਾ ਫੈਂਸੀ ਸੂਟ ਆਹ ਦੇਖੋ ਜੀ, ਬਿਲਕੁਲ ਕਾਟਨ ਦਾ ਫੈਂਸੀ ਸੂਟ ਹੈ ਇਹ। ਇਹ ਕਮੀਜ਼, ਇਹ ਸਲਵਾਰ ਦਾ ਕੱਪੜਾ ਆ ਗਿਆ ਇਹਦੇ ਨਾਲ, ਇਹ ਕਾਟਨ ਦਾ ਦੁਪੱਟਾ ਆ ਗਿਆ। ਬਿਲਕੁਲ ਰੇਸ਼ਮ ਵਰਗਾ ਕੱਪੜਾ ਜੀ, ਦੇਖੋ ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈ ਇਹ। ਆਹ ਦੁਪੱਟਾ ਜੀ ਇਹਦੇ ਨਾਲ। ਮਾਰਕੀਟ 'ਚ ਵਿਕੇ ਸੱਤ ਸੌ ਦਾ, ਵਿਕੇ ਸਾਢੇ ਸੱਤ ਸੌ ਦਾ, ਸਾਡਾ ਰੇਟ ਹੈ ਸਿਰਫ ਪੰਜ ਸੌ ਰੁਪਈਆ ਜੀ। ਇਹ ਕਾਟਨ ਦਾ ਸੂਟ ਦੁਪੱਟੇ ਦੇ ਨਾਲ ਸਿਰਫ ਪੰਜ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਇਹਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਕਲਰ ਦੇਖੋ ਜੀ, ਕੁੜੀਆਂ ਕਤਰੀਆਂ ਦੀ ਵੈਰਾਈਟੀ ਹੈ ਬਿਲਕੁਲ ਇਹ ਫੈਂਸੀ ਵੈਰਾਈਟੀ ਹੈ ਜੀ। ਗਰਮੀ ਦੇ ਪਾਉਣ ਵਾਲੀ ਬਿਲਕੁਲ ਸੂਤੀ ਕੱਪੜੇ ਤੇ ਹੈ ਜੀ, ਕਾਟਨ ਦੇ ਦੁਪੱਟੇ ਦੇ ਨਾਲ ਹੈ ਨਾਲ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਬਹੁਤ ਹੀ ਰੰਗ ਡਿਜ਼ਾਈਨ ਆ ਗਈ ਇਹਦੇ ਵਿੱਚ। ਆਹ ਦੇਖੋ, ਡਿਜ਼ਾਈਨਿੰਗ ਤਾਂ ਬਹੁਤ ਸੋਹਣੀ ਆ ਗਈ ਜੀ। ਉਹਦੇ ਨਾਲ ਸਲਵਾਰ ਲਾਈਨਿੰਗ ਸੀਗੀ, ਇਹਦੇ ਨਾਲ ਸਲਵਾਰ ਪਲੇਨ ਆ ਗਈ। ਦੇਖੋ ਪਲੇਨ ਸਲਵਾਰ ਹੈ, ਪ੍ਰਿੰਟ ਦੁਪੱਟਾ ਹੈਗਾ। ਰੇਟ ਉਹੀ ਪੰਜ ਸੌ ਰੁਪਈਆ। Bhraava Di Hatti ਦੇ ਉੱਤੇ ਪੰਜ ਸੌ ਰੁਪਈਏ ਦੇ ਵਿੱਚ ਫੈਂਸੀ ਸੂਟ ਦੁਪੱਟਾ ਜੀ, ਕਾਟਨ ਦਾ ਆਇਆ ਇਹ ਮੈਚਿੰਗ ਸੂਟ ਹੈ, ਸਟਾਈਲ ਵਾਲਾ, ਜਿਵੇਂ ਅੱਜ ਕੱਲ੍ਹ ਨਵੇਂ ਰਿਵਾਜ ਦੇ ਉੱਤੇ ਚੱਲਦੇ ਆ, ਕੁੜੀਆਂ ਕਤਰੀਆਂ ਦੀ ਵੈਰਾਈਟੀ ਹੈ ਜੀ ਇਹ। ਗਰਮੀ ਦੇ ਵਿੱਚ ਕਢਾਈ ਆਏ ਤੋਂ ਹਟ ਕੇ ਵਧੀਆ ਵੈਰਾਈਟੀ ਦੇ ਉੱਤੇ ਹੈ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਵਾਂ ਕਲਰ ਡਿਜ਼ਾਈਨ ਲੈਣ ਵਾਸਤੇ ਛੇਤੀ ਤੋਂ ਛੇਤੀ ਆ ਕੇ ਲੈ ਕੇ ਆਇਆ ਕਰੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਕਰੀਨਸ਼ਾਟ ਲੈ ਕੇ ਸਾਵਾਂ ਆਇਆ ਕਰੋ, ਸਾਵਾਂ ਹੀ ਡਿਜ਼ਾਈਨ ਮਿਲੂਗਾ ਜੀ। ਕਈ ਦਿਨਾਂ ਬਾਅਦ ਡਿਜ਼ਾਈਨ ਬਦਲ ਜਾਂਦੇ ਨੇ, ਉਹ ਵਿਕ ਜਾਂਦੇ ਨੇ, ਉਸ ਤੋਂ ਬਾਅਦ ਹੋਰ ਡਿਜ਼ਾਈਨ ਬਦਲਵੇਂ ਆ ਜਾਂਦੇ ਨੇ ਹੈਗੇ। ਸਾਵੇਂ ਡਿਜ਼ਾਈਨਾਂ ਦੇ ਵਿੱਚ ਲੈਣ ਵਾਸਤੇ ਛੇਤੀ ਤੋਂ ਛੇਤੀ ਪਹੁੰਚਿਆ ਕਰੋ ਜੀ। ਬਹੁਤ ਹੀ ਵਧੀਆ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਸਾਰਾ ਨਵੇਂ ਨਵੇਂ ਡਿਜ਼ਾਈਨਾਂ ਤੇ ਨਵੇਂ ਨਵੇਂ ਕਲਰਾਂ 'ਚ ਮਾਲ ਆਇਆ ਹੋਇਆ ਇਹਦੇ ਵਿੱਚ। ਦੇਖੋ ਇਹ ਥੋੜ੍ਹੇ ਜਿਹੇ ਡਾਰਕ ਰੰਗ ਆ ਗਿਆ ਉਹਦੇ ਨਾਲੋਂ ਜੀ, ਜਿਵੇਂ ਉਹ ਲਾਈਟ ਕਲਰਾਂ 'ਚ ਸੀਗਾ। ਚੀਜ਼ ਉਹੀ ਹੈ, ਰੇਟ ਵੀ ਉਹੀ ਹੈਗਾ। ਆਹ ਸਲਵਾਰ ਆ ਗਈ ਇਹਦੇ ਨਾਲ, ਆਹ ਦੁਪੱਟਾ ਆ ਗਿਆ ਜੀ।
ਕਾਟਨ ਦਾ ਦੁਪੱਟਾ ਹੈਗਾ, ਕਾਟਨ ਦਾ ਸੂਟ ਹੈ, ਮੈਚਿੰਗ ਸੂਟ, ਫੈਂਸੀ ਸੂਟ ਹੈ ਬਿਲਕੁਲ, ਜਿਹਦਾ ਮਾਰਕੀਟ ਰੇਟ ਸੱਤ ਸਾਢੇ ਸੱਤ ਸੌ ਰੁਪਈਆ ਚੱਲ ਰਿਹਾ ਹੈਗਾ। ਸਾਡਾ ਰੇਟ ਹੈ ਸਿਰਫ ਪੰਜ ਸੌ ਰੁਪਈਆ ਜੀ। ਇਹ ਪੰਜ ਸੌ ਰੁਪਈਏ ਦੇ ਵਿੱਚ ਫੈਂਸੀ ਸੂਟ, ਦੁਪੱਟਾ ਪੂਰਾ ਵਧੀਆ ਵੱਡਾ ਦੁਪੱਟਾ ਲੱਗਿਆ ਹੋਇਆ ਜੀ ਨਾਲ, ਬਿਲਕੁਲ ਮੁਲਾਇਮ ਕੁਆਲਿਟੀ ਦੇ ਉੱਤੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਕਲਰਿੰਗ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਆ ਦੇਖੋ, ਡਿਜ਼ਾਈਨਿੰਗ ਤਾਂ ਬਹੁਤ ਹੀ ਡਿਜ਼ਾਈਨਾਂ ਚ ਆ ਗਿਆ ਜੀ ਮਾਲੇ ਦੇ ਵਿੱਚ। ਆਹ ਸਲਵਾਰ ਦਾ ਕੱਪੜਾ ਹੋ ਗਿਆ ਜੀ, ਆਹ ਦੁਪੱਟਾ ਹੋ ਗਿਆ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ, ਗਰਮੀ ਵਾਲੇ ਸੂਟਾਂ ਦਾ। ਇਹ fancy suit, matching suit with ਦੁਪੱਟੇ ਦੇ ਨਾਲ ਸਿਰਫ ਪੰਜ ਸੌ ਚ ਕਰਤਾ ਜੀ ਇਹ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ। ਭਾਰੀ ਸੇਲ ਮੇਲਾ Bhraava Di Hatti ਦੇ ਉੱਤੇ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।